ਨਹੀਂ, ਸਕੀਆਂ ਭੈਣਾਂ ਨਹੀਂ ਸੀਗੀਆਂ ਜੀ, ਇੱਕੋ ਵਾਰਡ ਦੀਆਂ ਸੀਗੀਆਂ ਇਹ, ਨੌ ਨੰਬਰ ਵਾਰਡ ਦੀਆਂ। ਇਹਨਾਂ ਦੇ ਸੰਬੰਧ 'ਚ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ।
ਸੰਗਰੂਰ ਦੇ ਲਹਿਰਾ ਗਾਗਾ ਤੋਂ ਦੋ ਨਾਬਾਲਿਗ ਲੜਕੀਆਂ ਲਾਪਤਾ ਹੋ ਗਈਆਂ ਨੇ। ਦੋਨੋਂ ਇਹ ਸਹੇਲੀਆਂ ਬਾਈ ਅਪ੍ਰੈਲ ਨੂੰ ਘਰੋਂ ਸਕੂਲ ਲਈ ਨਿਕਲੀਆਂ ਸੀ। ਨਾ ਤਾਂ ਇਹ ਲੜਕੀਆਂ ਸਕੂਲ ਪਹੁੰਚੀਆਂ ਤੇ ਨਾ ਹੀ ਵਾਪਸ ਘਰ ਪਰਤੀਆਂ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਨੋਂ ਨਾਬਾਲਿਗ ਸਹੇਲੀਆਂ ਨੂੰ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਬੱਸ ਸਟੈਂਡ ਤੇ ਦੇਖਿਆ ਗਿਆ ਤੇ ਪੁਲਿਸ ਵੀ ਲਗਾਤਾਰ ਭਾਲ ਦੇ ਵਿੱਚ ਜੁਟੀ ਹੋਈ ਹੈ। ਦੋ ਦਿਨ ਬੀਤ ਜਾਣ ਦੇ ਮਗਰੋਂ ਵੀ ਇਹਨਾਂ ਲੜਕੀਆਂ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ। ਸਕੂਲ ਦੇ ਲਈ ਹੀ ਇਹ ਬਾਈ ਅਪ੍ਰੈਲ ਨੂੰ ਸਵੇਰੇ ਘਰੋਂ ਨਿਕਲੀਆਂ ਸੀ। ਉਸ ਤੋਂ ਬਾਅਦ ਨਾ ਤਾਂ ਲੜਕੀਆਂ ਦਾ ਕੁਝ ਪਤਾ ਲੱਗਿਆ ਤੇ ਨਾ ਹੀ ਇਹ ਲੜਕੀਆਂ ਸਕੂਲ ਦੇ ਵਿੱਚ ਪਹੁੰਚੀਆਂ ਤੇ ਨਾ ਹੀ ਘਰ ਵਾਪਸ ਆਈਆਂ। ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਕਿ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਅਤੇ ਪਰਿਵਾਰਕ ਮੈਂਬਰ ਲਗਾਤਾਰ ਭਾਲ ਦੇ ਵਿੱਚ ਜੁਟੇ ਹੋਏ ਨੇ। ਆਖਿਰਕਾਰ ਇਹ ਲੜਕੀਆਂ ਗਈਆਂ ਕਿੱਥੇ? ਇਹ ਲਗਾਤਾਰ ਹੀ ਸਵਾਲ ਖੜਾ ਹੋ ਰਿਹਾ ਹੈ, ਕਿਤੇ ਇਹਨਾਂ ਲੜਕੀਆਂ ਨੂੰ ਕਿਸੇ ਦੇ ਵੱਲੋਂ ਅਗਵਾ ਤਾਂ ਨਹੀਂ ਕੀਤਾ ਗਿਆ। ਇਹ ਵੀ ਹਰ ਇੱਕ ਦੇ ਦਿਮਾਗ ਦੇ ਵਿੱਚ ਜ਼ਰੂਰ ਸਵਾਲ ਘੁੰਮ ਰਿਹਾ ਹੈ, ਕਿਉਂਕਿ ਇਹ ਲੜਕੀਆਂ ਬਾਈ ਅਪ੍ਰੈਲ ਦੀਆਂ ਹੀ ਘਰ ਤੋਂ ਲਾਪਤਾ ਨੇ। ਚੰਡੀਗੜ੍ਹ ਦੇ ਤਰਤਾਲੀ ਸੈਕਟਰ ਦੇ ਵਿੱਚ ਇਹਨਾਂ ਨੂੰ ਦੇਖਿਆ ਗਿਆ ਤੇ ਅਜੇ ਤੱਕ ਇਹ ਲੜਕੀਆਂ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ। ਇਹ ਲੜਕੀਆਂ ਆਪਣੇ ਘਰ ਵਾਪਸ ਨਹੀਂ ਆਈਆਂ ਤੇ ਪੁਲਿਸ ਵੀ ਲਗਾਤਾਰ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਫਿਰ ਸੁਣਦੇ ਹਾਂ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ।
ਸਰ, ਇੱਕ ਲੜਕੀਆਂ ਦਾ ਮਾਮਲਾ ਹੈਗਾ, ਦੋ ਲੜਕੀਆਂ ਗਾਇਬ ਹੈਗੀਆਂ, ਉਹ ਕੀ ਮਾਮਲਾ ਹੈ?
ਹਾਂਜੀ, ਇਹ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਲੜਕੀਆਂ ਜੋ ਵਾਰਡ ਨੰਬਰ ਨੌ ਚੋਂ ਲਹਿਰੇ ਤੋਂ ਆਪਣੇ ਸਕੂਲ 'ਚ ਗਈਆਂ ਸੀਗੀਆਂ ਅਤੇ ਜਿਨ੍ਹਾਂ ਦੀ ਉਮਰ ਚੌਦਾਂ ਪਲੱਸ ਚੌਦਾਂ ਤੋਂ ਪੰਦਰਾਂ ਸਾਲ ਦੇ ਵਿੱਚ ਹੈ, ਅਤੇ ਉਹ ਸਕੂਲ ਨਹੀਂ ਗਈਆਂ ਅਤੇ ਵਾਪਸ ਘਰ ਵੀ ਨਹੀਂ ਆਈਆਂ। ਅਤੇ ਨਹੀਂ, ਸਕੀਆਂ ਭੈਣਾਂ ਨਹੀਂ ਸੀਗੀਆਂ ਜੀ, ਇੱਕੋ ਵਾਰਡ ਦੀਆਂ ਸੀਗੀਆਂ ਇਹ, ਨੌ ਨੰਬਰ ਵਾਰਡ ਦੀਆਂ, ਅਤੇ ਆਪਸ ਸਹੇਲੀਆਂ ਸੀਗੀਆਂ।
ਇਹ ਦੋਨੇ ਭੈਣਾਂ ਸੀਗੀਆਂ ਜੀ ਕੀ?
ਅਤੇ ਇਹਨਾਂ ਦੇ ਸੰਬੰਧ 'ਚ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ ਕੱਲ੍ਹ ਅਤੇ ਉਹਨਾਂ ਦੀ ਅਸੀਂ ਤਲਾਸ਼ ਕਰ ਰਹੇ ਹੈਗੇ। ਅਤੇ ਇਹ ਇਹਨਾਂ ਉਹਨਾਂ ਨੇ ਚੰਡੀਗੜ੍ਹ ਜਾ ਕੇ ਕਿਸੇ ਨੂੰ ਉੱਥੇ ਲਹਿਰੇ ਫੋਨ ਵੀ ਕੀਤਾ ਸੀਗਾ। ਅਸੀਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਤਾਂ ਉੱਥੋਂ ਫੋਨ ਆਇਆ ਸੀ, ਉਹ ਵੀ ਅਸੀਂ ਲੋਕੇਸ਼ਨ ਕਢਾਈ ਸੀ, ਚੰਡੀਗੜ੍ਹ ਤਰਤਾਲੀ ਸੈਕਟਰ ਬੱਸ ਸਟੈਂਡ ਦੀ ਆਉਂਦੀ ਸੀ, ਅਤੇ ਜਿਹਦਾ ਨੰਬਰ ਸੀ ਉਹ ਕੋਈ ਰਾਹਗੀਰ ਸੀਗਾ ਉੱਥੇ ਪੰਚਕੂਲੇ ਦਾ ਰਹਿਣ ਵਾਲਾ, ਉਹਨੂੰ ਪੁੱਛਗਿੱਛ ਕੀਤੀ ਹੈ। ਉਹ ਕਹਿੰਦਾ ਵੀ ਦੋ ਲੜਕੀਆਂ ਸੀਗੀਆਂ, ਉਹਨਾਂ 'ਚ ਮੈਥੋਂ ਫੋਨ ਲੈ ਕੇ ਫੋਨ ਕੀਤਾ ਸੀਗਾ। ਅਤੇ ਅਸੀਂ ਟੀਮਾਂ ਭੇਜੀਆਂ ਹੋਈਆਂ ਨੇ, ਜਲਦੀ ਬੱਚਿਆਂ ਨੂੰ ਅਸੀਂ ਟਰੇਸ ਕਰ ਲਵਾਂਗੇ ਅਤੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਾਂਗੇ ਲੱਭ ਕੇ।
ਸਰ, ਕੋਈ ਕਾਰਨ ਦਾ ਪਤਾ ਲੱਗਿਆ, ਸਾਹਮਣੇ ਆਇਆ ਕੋਈ ਪਰਿਵਾਰ ਵਾਲਿਆਂ ਨੇ ਦੱਸਿਆ ਹੋਵੇ ਜਾਂ ਕੁਛ ਇੱਦਾਂ ਦਾ ਹਾਲੇ ਕੁਛ ਸਾਹਮਣੇ ਆਇਆ?
ਨਹੀਂ, ਪਰਿਵਾਰ ਨੇ ਅਜੇ ਕੋਈ ਗੱਲ ਨਹੀਂ ਦੱਸੀ, ਕਿਉਂਕਿ ਬੱਚੀਆਂ ਚੌਦਾਂ ਪੰਦਰਾਂ ਸਾਲ ਦੀਆਂ ਨੇ, ਕੋਈ ਅਜੇ ਕੋਈ ਇੱਦਾਂ ਦਾ ਕੋਈ ਹੋਰ ਇਸ਼ੂ ਵੀ ਨਹੀਂ ਅਜੇ ਲੱਗ ਰਿਹਾ। ਬਾਕੀ ਫਿਰ ਵੀ ਚਲੋ ਅਸੀਂ ਕੋਸ਼ਿਸ਼ 'ਤੇ ਲੱਗੇ ਹੋਏ ਹਾਂ ਅਤੇ ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਜਲਦੀ ਟਰੇਸ ਕਰ ਲਵਾਂਗੇ।